ਸਵਈਆ ਛੰਦ। ਪਾਪ ਸੰਬੂਹ ਬਿਨਾਸਨ ਕੋ ਕਲਕੀ ਅਵਤਾਰ ਕਹਾਵਹਿਗੇ। ਤੁਰਕੱਛ ਤੁਰੰਗ ਸਪਛ ਬਡੋ ਕਰ ਕਾਢ ਕਿਰਪਾਨ ਕਪਾਵਹਿਗੇ। ਨਿਕਸੈ ਜਿਮ ਕਹਿਰ ਪਰਬਤ ਤੇ ਤਸ ਸੋਭ ਨਿਵਾਲਿਆ ਪਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰਿ ਜੂ ਹਰਿਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾਲਖ ਦੇਵ ਅਦੇਵ ਲਜਾਵਹਿਗੇ। ਅਰ ਮਾਰ ਸੁਧਾਰ ਕੇ ਟਾਰ ਘਣੇ ਬਹੁਰ ਭਲ ਧਰਮ ਚਲਾਵਹਿਗੇ। ਸਭ ਸਾਧ ਉਬਾਰ ਲਹੈ ਕਰ ਦਹਿ ਦੁਖ ਆਂਚ ਨਾ ਲਾਗਨ ਪਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰਿ ਜੂ ਹਰਿਮੰਦਰ ਆਵਹਿਗੇ। ਦਾਨਵ ਮਾਰ ਅਪਾਰ ਬਡੋ ਰਣ ਜੀਤ ਨਿਸ਼ਾਨ ਬਜਾਵਹਿਗੇ। ਖਲ ਟਾਰ ਹਜ਼ਾਰ ਕਰੋਰ ਕਿਤੇ ਕਲਕੀ ਕਲ ਕ੍ਰਿਤ ਬਡਾਵਹਿਗੇ। ਪ੍ਰਗਟ ਹੈ ਜਿਤ ਹੀ ਤਤ ਧਰਮ ਦਿਸਾ ਲਖ ਪਾਪਨ ਪੰਜ ਪਰਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰਿ ਜੂ ਹਰਿਮੰਦਰ ਆਵਹਿਗੇ। ਛੀਨ ਮਹਾਦਿਨ ਦੀਨ ਦਿਸਾ ਲਖ ਦੀਨ ਦਿਆਲ ਰਸਾਵਹਿਗੇ। ਖਗ ਕਾਢ ਅਭੰਗ ਨਿਸੰਗ ਹਠੀ।